Kapurthala ਦੇ ਜਲੋਖਾਨਾ ਨਜ਼ਦੀਕ ਇੱਕ ਜਿਮ ਦੇ ਵਿੱਚ ਸਵੇਰੇ ਸਮੇਂ ਇੱਕ ਨੌਜਵਾਨ ਦੀ ਭੇਦਭਰੀ ਹਾਲਾਤ ਦੇ ਵਿੱਚ ਮੌਤ ਹੋ ਗਈ। ਘਟਨਾ ਦੀ ਸੂਚਨਾ ਮਿਲਦਿਆਂ ਹੀ ਮੌਕੇ ਤੇ ਪੁਲਿਸ ਪੁੱਜੀ ਹੈ ਅਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕੀਤੀ ਹੈ। ਦੱਸਿਆ ਗਿਆ ਹੈ ਕਿ ਨੌਜਵਾਨ ਰੋਜ਼ਾਨਾ ਦੀ ਤਰ੍ਹਾਂ ਜਿਮ ਵਿੱਚ ਕਸਰਤ ਕਰ ਰਿਹਾ ਸੀ। ਇਸ ਦੌਰਾਨ ਉਹ ਬਾਥਰੂਮ ਵਿੱਚ ਚਲਾ ਗਿਆ। ਜਦੋਂ ਉਹ ਕਾਫੀ ਦੇਰ ਬਾਹਰ ਨਹੀਂ ਨਿਕਲਿਆ ਤਾਂ ਸਾਥੀਆਂ ਨੇ ਦੇਖਿਆ ਤਾਂ ਉਸ ਦੀ ਮੌਤ ਹੋ ਚੁੱਕੀ ਸੀ। ਮ੍ਰਿਤਕ ਦੀ ਪਹਿਚਾਣ ਪ੍ਰਦੀਪ ਸਿੰਘ ਵਜੋਂ ਹੋਈ ਹੈ। ਏਐਸਆਈ ਬਲਦੇਵ ਸਿੰਘ ਅਤੇ ਹੈੱਡ ਕਾਂਸਟੇਬਲ ਅਮਰੀਕ ਸਿੰਘ ਦਾ ਕਹਿਣਾ ਹੈ ਕਿ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕਰਕੇ ਮ੍ਰਿਤਕ ਦੀ ਲਾਸ਼ ਪੋਸਟਮਾਰਟਮ ਤੋਂ ਬਾਅਦ ਵਾਰਸਾਂ ਹਵਾਲੇ ਕੀਤੀ ਜਾਵੇਗੀ।
ਸਰ, ਇੱਕ ਸਵੇਰੇ ਫੋਨ ਆਇਆ ਸੀ ਵੀ ਇੱਕ ਪ੍ਰਦੀਪ ਨਾਮ ਦਾ ਲੜਕਾ ਹੈ ਜੋ ਖੈਰਾ ਮਾਝਾ ਦਾ ਰਹਿਣ ਵਾਲਾ ਵਾ, ਜਿੰਮ ਲਾਉਣ ਆਉਂਦਾ ਤੇ ਸਵੇਰੇ ਦੱਸਿਆ ਵੀ ਸਵੇਰੇ ਜਿੰਮ ਲਾਉਂਦਿਆਂ ਲਾਉਂਦਿਆਂ ਹੀ ਅਟੈਕ ਆ ਗਿਆ ਤੇ ਉਹਦੀ ਮੌਕੇ 'ਤੇ ਜਿਹੜੀ ਮੌਤ ਹੋ ਗਈ ਸੀਗੀ ਤੇ ਉਹਦੀ ਜਿਹੜੀ ਡੈੱਡ ਬੋਡੀ ਆ ਸਿਵਲ ਹਸਪੀਟਲ ਲਿਆਂਦੀ ਗਈ ਮੋਚਰੀ 'ਚ, ਜਿਸ ਦਾ ਪੋਸਟਮਾਰਟਮ ਹੋ ਗਿਆ ਤੇ ਲਾਸ਼ ਜਿਹੜੀ ਉਹ ਵਾਰਸਾਂ ਦੇ ਹਵਾਲੇ ਕਰ ਦਿੱਤੀ ਗਈ ਹੈ। ਤੇ
ਸਰ, ਕੀ ਕਾਰਵਾਈ ਕੀਤੀ ਹੈ ਕਿ?
ਇਹ 174 ਦੀ ਕਾਰਵਾਈ ਕੀਤੀ ਆ, ਬਾਕੀ ਜੋ ਰਿਪੋਰਟ ਆਊਗੀ ਉਹ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।